ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਬਰਨਾਲਾ ਸ਼ਹਿਰ ਪਿੰਡ ਹੰਡਿਆਇਆ ਤੋਂ ਕਵਰ ਕਰਦੇ ਪਏ ਆ। ਪਹਿਲੇ ਨੰਬਰ ਤੇ ਖੜੀ ਦੇਖੋ ਬੂਰੀ ਝੋਟੀ ਸੂਈ ਸਵਾਈ ਤਾਜੀ, ਤੇ ਦੂਜੇ ਨੰਬਰ ਤੇ ਖੜੀ ਆ ਮੋਹਰਾ ਦੀ ਝੋਟੀ ਜਿਹਦੇ ਪਿੱਛੇ ਬੱਚਾ ਫੀਮੇਲ ਕਾਫ ਕੱਟੀ ਆ। ਦੋਨੇ ਨਗ ਸੂਏ ਸਵਾਈ, ਦੋ ਟਾਈਮ ਚੋਕ ਕੇ ਤਸੱਲੀ ਕਰਕੇ ਲੈ ਸਕਦੇ ਹੋ। ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਹਾਂ, ਪਿੰਡ
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੂਰੀ ਝੋਟੀ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂਈ ਹੈ ਇਹ?
ਇਹ ਬਾਈ ਦੂਜਾ ਸੂਆ ਝੋਟੀ ਸੂਈ ਵੀ ਹੈਗੀ ਤੇ ਟੋਪੀਆਂ ਦੋਨੇ ਬਈ ਇਹਦੇ ਲਈਆਂ ਵੀ ਆਣਗੀਆਂ, ਠੀਕ ਹੈ ਨਾ ਗੱਲ।
ਠੀਕ ਹੈ,
ਤੇ ਪਰਸੋਂ ਸੂਈ ਹੈਗੀ, ਐ ਮੰਨ ਕੇ ਚੱਲ ਵੀ ਹੁਣ ਤੇਰਾਂ ਕਿਲੋ ਦੁੱਧ ਤਿਆਰ ਆ ਮੈਂ ਝੋਟੀ ਥੱਲੇ
ਤੇਰਾਂ ਲੀਟਰ ਦੁੱਧ, ਸਾਢੇ ਛੇ ਲੀਟਰ ਟਾਈਮ ਦਾ ਦੁੱਧ ਨੈਟ ਇਹਦੇ ਥੱਲੇ ਹਾਜ਼ਰ ਹੈਗਾਗਾ।
ਤਿਆਰ ਆ ਬਈ। ਹੁਣ ਬੱਚਾ ਲਾਇਆ ਹੋਇਆ, ਬੱਚੇ ਦੇ ਪਸਮਾ ਤੇ ਆਈ ਵੀ ਝੋਟੀ ਹੁਣ, ਠੀਕ ਹੈ ਨਾ ਗੱਲ।
ਠੀਕ ਹੈ, ਤੇ ਬਾਕੀ ਸ਼ਾਂਤ ਸੁਭਾਅ ਦੀ ਇੰਨੀ ਹੈ, ਬੱਚੇ ਨੇ ਮਾੜਾ ਜਿਹਾ ਮੂੰਹ ਲਾਇਆ ਇੱਕ ਮਿੰਟ ਦਾ
ਜਿੰਨੀ ਕਹਦੇ ਮਰਜੀ ਬਈ, ਮਾੜੀ ਬਈ ਉਹਦੀ ਉੱਤਰੀ ਐ ਮੰਨ ਕੇ ਚੱਲ ਵੀ ਬਾਹਲਾ ਨਹੀਂ ਆਪਾਂ ਕਹਿੰਦੇ ਵੀ ਵੀਹ ਜਾਂ ਬਾਈ ਕਿਲੋ ਦੁੱਧ, ਆਪਾਂ ਅਠਾਰਾਂ ਕਿਲੋ ਵੀ ਜਿਹੜਾ ਮਰਜੀ ਆਪਣੇ ਨਾਲ ਬਈ ਸਾਈ ਕਰ ਲੇ, ਆਪਾਂ ਅਠਾਰਾਂ ਕਿਲੋ ਮੈਂ ਤਾਂ ਝੋਟੀ ਦਾ ਦੁੱਧ ਮਿਣ ਕੇ ਦੇ ਦਾਂਗੇ ਆਪਾਂ।
ਵੀ ਜਦੋਂ ਮੈਲਾ ਮੂਲਾ ਮਾਰ ਗਈ ਉਦੋਂ ਜਾ ਕੇ ਪਤਾ ਵੀ ਅਠਾਰਾਂ ਤੇ ਚੱਲੂਗੀ, ਪਰ ਇਹ ਵੀਹ ਦਿਨ ਖਾਊਗੀ ਅਜੇ ਹਨਾ।
ਅਠਾਰਾਂ ਦੇ ਦਾਂ ਵੀਰੇ ਖਰਾ ਦੁੱਧ ਦੇਣਾ ਅਠਾਰਾਂ ਕਿਲੋ ਵਾਲਾ, ਇਹ ਖਾਊਗੀ ਬਾਈ ਵੀਹ ਦਿਨ ਆਏ, ਆਪਾਂ ਐਵੇਂ ਕਹਿ ਦਈਏ ਗੱਲ, ਠੀਕ ਹੈ ਨਾ।
ਤੇ ਚੋਣ ਚ ਬਾਅਦ
ਅੱਜ ਹਾਰ ਤੇ ਨੂੰ ਆਏ ਆਪਣਾ ਪੰਦਰਾਂ ਕਿਲੋ ਜਿਹੜਾ ਮਰਜੀ ਮਿਣ ਕੇ ਲਈ ਆਪਾਂ ਨੂੰ,
ਹੁਣ ਤੇਰਾਂ ਨੈਟ ਨਿਬੜ ਜੂ।
ਤੇਰਾਂ ਕਿਲੋ ਹੁਣ ਤਿਆਰ ਆ ਬਈ ਥੱਲੇ।
ਚੋਣ ਚ ਬਾਅਦ ਇੱਕ ਨੰਬਰ
ਮੈਂ ਕਹਣਾ ਬਈ ਐ ਗੂਠਾ ਵਾਂਗੂ ਛੱਡ ਦੀ ਧਾਰ ਤਾਂ, ਚਾਹੇ ਬੁੜੀਆਂ ਜਾਂ ਜੇ ਕੁੜੀ ਜਿਹੜਾ ਮਰਜੀ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ ਆ।
ਮੋਟੀ ਮੋਟੀ ਧਾਰ ਆ ਜਾਓ,
ਮੈਂ ਥੱਲੇ ਹੁਣ ਹੈਗਾ ਚੌਦਾਂ ਕ ਪੰਦਰਾਂ ਕਿਲੋ ਆ, ਆਪਾਂ ਚੌਦਾਂ ਕਿਲੋ ਹੀ ਕਹਿਣਾਗਾ, ਠੀਕ ਹੈ ਨਾ। ਇਹਦੇ ਥੱਲੇ ਚੌਦਾਂ ਕਿਲੋ ਤਿਆਰ ਹੈਗਾ, ਇਹਨੂੰ ਅੱਜ ਚੌਦਾਂ ਦਿਨ ਹੋ ਗਏ ਸੂਈ ਨੂੰ।
ਮਗਰ ਇਹਦੇ ਕੱਟੀ ਆ ਗਈ ਨਾ ਤੋਰੀ ਕੱਲੀ ਕੱਲੀ।
ਮਗਰ ਇਹਦੇ ਕੱਟੀ ਆ, ਉਹਦੇ ਮਗਰ ਕੱਟਾਗਾ।
ਸੋ ਵੀਰੇ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਤੇ ਨਵਾਂ ਹਾਣ ਜਮਾ, ਸਿੰਗ ਦੇ ਇਕੱਲੇ ਪੋਪੜੇ ਲੱਥੇ ਹੋਏ ਆ, ਤੇ ਸਾਫ ਸੁਥਰੀ ਤੇ ਨਾਲ ਹੀ ਪੂਰੀ ਜਮਾ।
ਇੱਕ ਗੱਲ ਹੋਰ ਵੀ ਬਈ ਐਡ ਹੈਗੀ ਨਾਲ ਕਰ ਲਿਓ ਵੀ ਜਿਹੜੀ ਇਹਦੀ ਮੈਂ ਦੀ ਖਾਸੀਅਤ ਹੈਗੀ, ਬੂਰੀ ਨੀਲੀ ਰਾਵੀ ਆ। ਬੂਰੀ ਨੀਲੀ ਰਾਵੀ ਦੇ ਵਿੱਚ ਬਹੁਤ ਘੱਟ ਜਾਨਵਰ ਮਿਲਦਾਗਾ,
ਇਹ ਤਾਂ ਨੀਲੀ ਰਾਵੀ ਦੇ ਬੱਚੇ ਜਿਹੇ ਜਿਹੇ ਮਰਜ਼ੀ ਲੈ ਜੀ।
ਜਿੱਦਾਂ ਦੇ ਮਰਜੀ ਬਈ ਲੈ ਲੈ ਕੋਈ ਬੰਦਾ ਦੇਖ, ਸਾਰੇ ਕਹੋ ਨੇ, ਕੱਲਾ ਅੱਖਾਂ 'ਚ ਨਹੀਂ ਹੈਗਾ ਇਹਦਾ। ਮੈਂ ਇਹਦੇ ਲੈ ਸੂ ਤੋਂ, ਪੂਸ ਤੋਂ, ਖੁਰਾਂ ਤੋਂ, ਚਾਰਾਂ ਤੋਂ, ਨੱਕ ਤੇ, ਠੀਕ ਹੈ ਨਾ ਗਾ, ਮੱਥੇ ਤੇ ਸਾਰੇ ਦੇ ਪੂਰੇ ਨੇ, ਬਸ ਇੱਕ ਘਾਟ ਹੈਗੀ ਹੋਰ।
ਠੀਕ ਹੈ,
ਮੈਂ ਤਾਂ ਗੱਲ ਵੀ ਉਹਦੇ ਅੱਖ 'ਚ ਨਹੀਂ ਹੈਗਾ, ਮੈਂ ਇਹਦੇ ਅੱਖ 'ਚ ਜਵਾਬ ਨਹੀਂ ਹੈਗਾ, ਫਿਰ ਐਂ ਗੱਲ ਨਹੀਂ ਹੈਗੀ।
ਅੱਖ 'ਚ ਜਵਾਬ ਨਹੀਂ ਹੈਗਾ ਹਨਾ।
ਫਿਰ ਨੀਲੀ ਰਾਵੀ ਦੇ ਫਿਰ ਆਪਾਂ ਮਈਆਂ ਦੇ ਫਿਰ ਪਾਉਂਦੇ ਵੀ ਆਪਾਂ ਮੇਲੇ ਤੇ
ਤੇ ਬੱਚਾ ਮੰਨ ਕੇ ਚੱਲ ਵੀ ਪੂਰਾ ਪਾਲਣ ਲਾਇਕ ਬੱਚਾ ਹਨਾ ਪਿੱਛੇ।
ਪਾਲਣ ਦੇ ਲਾਇਕ ਵੀ ਹੈਗਾ ਕੱਟਾ ਮਗਰ, ਜੇ ਕੱਟੀ ਹੁੰਦੀ ਕਿਆ ਬਾਤ ਆ ਜੀ।
ਸੋ ਵੀਰੇ ਜਵਾਕ ਤੁਹਾਡੇ ਬੱਚਾ ਕਹਿਣਗੇ ਪਾਲਣਾ ਸੀ, ਉਹ ਬੱਚਾ ਨਹੀਂ ਪਿੱਛੇ ਵੀ ਕੱਟਿਆ ਵਾਂਗੂ ਦੇ ਦਿਓ।
ਹਾਂ, ਮਗਰ ਬਾਈ ਪਲ ਥਾਂ ਦਿਖਾਈ ਕਹਿਰ ਜਿਹਾ ਲੱਗਿਆ ਹੋਇਆ ਝੋਟੀ ਨੂੰ।
ਸੋ ਥਣ ਦੇਖੋ ਜਮਾ ਗੁੱਲੇ ਵਾਲਾ, ਕਿਆ ਬਾਤ ਆ ਹਨਾ, ਸਾਫ ਸੁਥਰਾ
ਹਾਂ, ਐ ਐ ਨਹੀਂ ਹੈਗਾ ਵੀ ਮੈਂ ਦੂਜੇ ਮਈਆਂ ਬਾਹਲੇ ਵੱਡੇ ਲੈ ਵੀ ਜਿਵੇਂ ਫੱਟ ਲੈ ਵੀ ਜਿਵੇਂ ਗਾਈਆਂ ਵਾਲੇ ਹੁੰਦੇ ਆ ਆਪਾਂ ਨੇ।
ਬੰਨ ਫਿਰ ਇਹਨੂੰ ਕਰਾਂ। ਸੋ ਵੀਰੇ ਚਵਾਈ ਦੇਖੋ ਕਿਆ ਬਾਤ ਆ, ਮੋਟਾ ਮੋਟਾ ਚੋਣਾ, ਬੱਚਾ ਵਗੈਰਾ ਵਧੀਆ ਝੜਦੀ ਪਈ ਆ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਤੇ ਬਾਕੀ ਵੀਰੇ ਥਣ ਛੱਡੀ ਮਾੜੇ ਦੇਖੀਏ ਕਰਾ ਕਿਹੋ ਜਿਹੇ ਥਣ ਇਹਦੇ। ਸੋ ਥਣ ਦੇਖੋ ਚਾਰੇ ਨਿਕੜਵੇਂ।
ਹਾਂ, ਦੱਸਦੀ ਆ ਬਈ ਨੱਖੜਵੇਂ ਥਾਂ ਨੇ, ਕੋਈ ਐ ਗੱਲ ਨਹੀਂ ਗੀ।
ਪੀੜੀਆਂ ਦੇ ਪਾਵੇ ਨਹੀਂ ਯਾਰ, ਸਿਆਣੇ ਦੀ ਕਹਾਵਤ ਕਹਾਂ ਕਿ ਪੀੜੀਆਂ ਦੇ ਪਾਵੇ ਲੱਗੇ ਹੋਏ ਨੇਗੇ, ਪੀੜੀਆਂ ਦੇ ਪਾਵਿਆਂ ਵਾਲੀ ਗੱਲ ਹੈਗੀ ਮੈਂ ਇਹਨੂੰ।
ਪੂਰਾ ਮੋਟਾ ਮੋਟਾ ਥਣ ਜਮਾ ਹਨਾ। ਤੇ ਬਾਕੀ
ਹਾਂ, ਮਾਰੇ ਮਗਰ ਵੀ ਦਿਖਾ ਦੇ ਝੋਟੀ ਦੇ।
ਚੋਣ ਦੇਖੋ ਜਮਾ ਗਰਨੇ ਵਰਗਾ, ਇਹੀ ਮੈਂ ਦਿੰਦੀ ਆ ਸਵਾਦ ਜਮਾ ਫਿਰ ਚੋਣ ਦਾ ਹਨਾ।
ਬਈ ਘਰੇ ਵੀ ਰੱਖਣ ਦਾ ਐ ਫਾਇਦਾ ਹੀ ਹੁੰਦਾ ਗਾ ਜਾਨਵਰ ਦਾ, ਐਂ ਮਾੜੀ ਚੀਜ਼ ਰੱਖਣ ਦਾ ਕੋਈ ਫਾਇਦਾ ਨਹੀਂਗਾ।
ਤੇ
ਪਾਇਆ ਕਿਹੜਾ ਕਿਸੇ ਨੇ ਦੇਖਿਆ ਹੈਗਾ।
ਐਸਾ ਬੈਂਕ 'ਚ ਪਿਆ ਨਹੀਂ ਪਤਾ ਲੱਗਦਾ ਵੀ ਕਿੰਨਾ ਪਿਆ, ਚੀਜ਼ ਖੜੀ ਦੱਸਦੀ ਹੈ ਘਰੇ।
ਹਾਂ, ਸਿਆਣੇ ਦੀ ਕਹਾਵਤ ਕਹਾਂ ਜਵਾਕ ਨੇ ਦੁੱਧ ਪੀਤਾ ਹੋਊ, ਗਾਂ ਕੀ ਬੂਰੀ ਪੀਤਾ ਹੋਇਆ ਹੈ।
ਆ ਬੂਰੀ ਅਸਲ ਤੇ ਨਾਲ ਹੀ ਬੂਰੀ ਆ ਜਮਾ ਹਨਾ।
ਹਾਂ, ਬਾਕੀ ਨੀਲੀ ਰਾਵੀ ਨਹੀਂ ਮਿਲਦੀ, ਮਈਆਂ ਊਂ ਬੂਰੀਆਂ ਮਿਲ ਜਾਣਗੀਆਂ ਪਰ ਨੀਲੀ ਰਾਵੀ ਨਾਲ ਨਹੀਂ ਮਿਲਦੀ ਜੀ।
ਬਾਕੀ ਜਿਹਦੇ ਘਰੇ ਜਾਵੜੀ ਯਾਰ ਵੇਚਣੀ ਨਹੀਂ ਬੰਦੇ ਨੇ। ਮੈਂ ਕਿਸ ਤਰ੍ਹਾਂ ਮਾਰਦੀ ਧਾਰਾਂ ਇਹਦੇ।
ਇਹ ਤਾਂ ਮਰਜ਼ੀ ਦੀ ਮਰਜ਼ੀ ਬਰੀਡ ਪੈਦਾ ਕਰ ਲੈ ਬਈ ਨੀਲੀ ਰਾਵੀ ਦੀ।
ਤੇ ਚਵਾਈ ਚੂਈ ਦਾ ਆ ਗਈ ਇੱਕ ਨੰਬਰ ਆ, ਬਾਰਾਂ ਬਾਰਾਂ ਲੀਟਰ ਤੋਂ ਬਾਹਰ ਜਮਾ ਹਾਜ਼ਰ।
ਬਾਈ ਚਬੂਈ ਦਾ ਬਾਈ ਇੱਕ ਨੰਬਰ ਹੈ ਜਮਾ। ਬਾਈ ਤੇਰਾਂ ਕਿਲੋ ਦੁੱਧ ਚੌਦਾਂ ਕਿਲੋ ਵੀ ਹੋ ਸਕਦੀ ਹੈ ਜੀ, ਆਪਾਂ ਕਿਹੜਾ ਕਦੇ ਮਿਲਦੇ ਆਂਗੇ, ਠੀਕ ਹੈ ਨਾ ਗੱਲ, ਆਪਣਾ ਅੰਦਾਜ਼ਾ ਹੈਗਾ।
ਠੀਕ ਹੈ, ਅੰਦਾਜ਼ਾ ਆਪਣਾ, ਪਰ ਆਪਾਂ ਕਿਲੋ ਘੱਟ ਹੀ ਦੱਸਾਂਗੇ।
ਬਾਲਟੀ ਬਈ ਐ ਜਿਹੜਾ ਗਾਈਆਂ ਜਿਹਦੇ ਗਾਂ ਦਾ ਵਪਾਰ ਕਰਿਆ ਹੁੰਦਾਗਾ, ਉਹ ਮੈਂ ਦੁੱਧ ਦੀ ਤੱਕ ਨਹੀਂ ਹੁੰਦੀ। ਗਾਂ ਦਾ ਦੁੱਧ ਕਿਉਂ ਬਈ, ਗਾਂ ਦਾ ਦੁੱਧ ਕਦੇ ਪੰਦਰਾਂ ਕਿਲੋ ਵੀ ਕੱਢਤਾ, ਡੰਗ ਦਾ ਤੇਰਾਂ ਕਿਲੋ ਵੀ ਕੱਢਤਾ, ਮੈਂ ਦਾ ਪਤਾ ਨਹੀਂ ਲੱਗਦਾਗਾ।
ਜਾਇਜ਼ ਗੱਲ ਆ ਜਮਾ।
ਹਾਂ,
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਬਈ ਮੁੱਲ ਕਰਾਉਣਾ ਤਾਂ ਜਿੰਨਾ ਮਰਜ਼ੀ ਕਰਾ ਲੇ, ਆਪਾਂ ਡੇਢ ਲੱਖ ਦੀ ਝੋਟੀ ਦੇ ਦਾਂਗੇ, ਡੇਢ ਦੀ ਝੋਟੀ ਦੇ ਦਾਂਗੇ ਆਪਾਂ।
ਡੇਢ ਦੀ ਝੋਟੀ ਦੇ ਦਾਂਗੇ ਜਮਾ। ਤੇ ਆਪਾਂ ਇਹ ਕਹਿੰਦੇ ਆ
ਦੁੱਧ ਅਠਾਰਾਂ ਕਿਲੋ ਜੇ ਮਿਠਾਈ ਕਰਨੀ ਕਰੀ ਜਿਹੜਾ ਮਰਜ਼ੀ ਕਰ ਲਿਆ ਆਪਣੇ ਨਾਲ, ਪਰ ਉਹਨੇ ਡੇਢ ਨਹੀਂ ਲੈਣਾ, ਉਹਨੇ ਇੱਕ ਸੱਤਰ ਲੂੰਗਾ ਪਰ।
ਜਾਇਜ਼ ਗੱਲ ਆ, ਪਰ ਆਪਾਂ ਕਹਿੰਦੇ ਆ ਵੀ ਜਿਹੜਾ ਘੱਟ ਸਾਂਭ ਵਾਲਾ ਸੋਲਾਂ ਮੰਨ ਕੇ ਬੇਸ਼ੱਕ ਲੈ ਜੇ ਬੰਦਾ ਜਿਹਨੇ ਐ ਲਿਆ,
ਹਾਂ ਹਾਂ, ਜੇ ਕਿਸੇ ਸਾਂਭ ਵੀ ਘੱਟ ਆ, ਚਲੋ ਲੀਟਰ ਦੋ ਲੀਟਰ ਘੱਟ ਵੀ ਦੇ ਦਿਆ, ਨਹੀਂ ਜਿਹਨੇ ਵਧੀਆ ਕੇਅਰ ਕਰੀ ਬਈ ਯਾਰ ਅਠਾਰਾਂ ਪਲੱਸ ਵੀ ਦੁੱਧ ਦੂਗੀ ਝੋਟੀ।
ਜਾਇਜ਼ ਗੱਲ ਆ। ਤੇ ਡੇਢ ਚੋਂ ਮਾੜਾ ਮੋਟਾ ਮਾਨਤਾਨ ਹੁਣ ਹੋਊ ਬੰਦਾ
ਹਾਂ, ਤਾਂ ਬਈ ਕਰਦਾ ਆਏ ਗਏ ਤਾਂ ਮਾਨ ਤਾਨ ਕਰਦਾ।
ਬਸ ਠੀਕ ਆ, ਓਕੇ। ਸੋ ਵੀਰੋ ਦੂਜੀ ਝੋਟੀ ਦੇਖ ਸਕਦੇ ਹੋ ਕਾਲੀ, ਇਹਦੇ ਬੱਚਾ ਲਾਇਆ ਵਾ ਥੱਲੇ, ਤੇ ਬੱਚਾ ਲਾ ਕੇ ਪਸਮਾ ਕੇ ਆਪਾਂ ਧਾਰਾ ਇਹਦੇ ਮਾਰ ਕੇ ਦਿਖਾਉਣੇ, ਚੋਕੀ ਦਿਖਾ ਦੇ ਸੌ ਵੈਸੇ ਸਾਰੀ।
ਆ ਲੈ ਫੜ
ਸੋ ਵੀਰੋ ਖਾਲੀ ਬਾਲਟੀ ਦੇ ਘਰ ਦੇ ਚੋਈ ਸ਼ੁਰੂ ਵੀਰੇ,
ਮੜਾ ਪਸਮਾ ਵੀ ਦਿਖਾ ਦੇ ਵੀਰੇ, ਐਨ ਪੈ ਪੀੜੀਆਂ ਪੀੜੀਆਂ ਪਾਉਣ ਨੂੰ ਗੱਡੇ।
ਦੇਖ ਜਾਵਾਂ ਕਰਕੇ। ਸੋ ਵੀਰੋ ਥਣ ਦੇਖੋ ਚਾਰੇ ਨਿਖਣਵੇਂ ਜਮਾ, ਪਸਮਾ ਦੇਖੋ ਬਹੁਤ ਸੋਹਣਾ ਗਾਡਰ ਵਰਗਾ ਪਸਮਾ ਜਮਾ। ਤੇ ਇਹਨੂੰ ਆਪਾਂ ਕਿੰਨੇ ਦਿਨ ਦੱਸੇ? ਚੌਦਾਂ ਦਿਨ ਹੋਏ ਸੂਈ ਨੂੰ,
ਚੌਦਾਂ ਦਿਨ ਹੋ ਗਏ ਬਾਈ ਸੂਈ ਨੂੰ, ਐਵੇਂ ਗੱਪ ਮਾਰਨ ਵੀ ਅੱਠ ਦਿਨ ਹੋ ਗਏ, ਸੱਤ ਦਿਨ ਹੋ ਗਏ ਸੂਈ ਨੂੰ, ਚੌਦਾਂ ਦਿਨ ਹੋ ਗਏ ਸੂਈ ਨੂੰ, ਦਿਨ ਇਹ ਗਿਆਰਾਂ ਬਾਰਾਂ ਨੂੰ ਹੋਰ ਪੈਣ ਦੁੱਧ ਦੇ ਇਹ ਹੋਰ ਚਲੂ। ਇਹ ਦਊਗੀ ਸੋਲਾਂ ਕਿਲੋ ਖੁੱਲਾ ਦੁੱਧ ਬਾਈ, ਠੀਕ ਹੈ ਨਾ ਗੱਲ।
ਸੋਲਾਂ ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ ਹਨਾ।
ਪੰਦਰਾਂ ਕਿਲੋ ਮੰਨ ਕੇ ਲੈ ਲੈ ਚਾਹੇ ਬਈ ਆਪਦੇ, ਠੀਕ ਹੈ ਨਾ, ਆਪਦੀ ਸਾਂਝ ਨਾਲ ਲਵੇ, ਪਰ ਆਪਣੇ ਘਰੇ ਚਾਹੇ ਦਸ ਟਾਈਮ ਚੋਲੇ ਆਪਾਂ ਨੂੰ ਕੋਈ ਚੱਕਰ ਨਹੀਂਗਾ।
ਆਪਾਂ ਕਿੰਨਾ ਮਿਣ ਕੇ ਦੇਵਾਂਗੇ?
ਦੁੱਧ ਬਈ ਚੌਦਾਂ ਕਿਲੋ ਮਿਣ ਕੇ ਦੇਵਾਂਗੇ, ਦੁੱਧ ਪੰਦਰਾਂ ਕਿਲੋ ਚੌਦਾਂ ਕਿਲੋ ਮਿਣ ਕੇ ਦੇਵਾਂਗੇ ਟਾਈਮ ਦਾ ਬਸ।
ਸੱਤ ਕਿਲੋ ਟਾਈਮ ਦਾ ਜਿਹੜਾ ਮਰਜ਼ੀ ਬੰਦਾ ਮਿਣ ਕੇ ਲੈ ਜੇ।
ਹਾਂ, ਜਿਵੇਂ ਮਰਜ਼ੀ ਚੋਈ ਜਾਵੇ, ਆਪਾਂ ਨੂੰ ਕੋਈ ਦਿੱਕਤ ਨਹੀਂ ਜੀ।
ਸੂਆ ਕਿਹੜਾ ਸੂਈ ਵੀ ਆ?
ਸੂਈ ਦੂਜਾ ਵੀ ਹੈ ਬਈ ਝੋਟੀ,
ਦੂਜਾ ਸੂਆ, ਪਿੱਛੇ ਆ ਗਈ ਇਹਦੇ ਕੱਟੀ ਹਨਾ, ਮਗਰ ਕੱਟੀ ਆ।
ਮਗਰੇ ਕੱਟੀ ਆ ਬਈ।
ਤੇ ਚੋਣ ਚਵਾ ਦੀ ਬੜੀ ਚੰਗੀ ਆ ਹਨਾ। ਚੋਣ ਦੇਖੋ ਧਾਰ ਮੋਟੀ ਪੈਂਦੀ ਆ ਜਮਾ ਚੀਚੀ ਵਰਗੀ, ਤੇ ਕੱਦ ਕਾਠ ਬਹੁਤ ਆ ਝੋਟੀ ਦਾ, ਕਿਆ ਬਾਤ ਆ।
ਬਈ ਚਬਾਈ ਦੇ ਥੱਲੋਂ ਤਾਂ ਆਪ ਹੀ ਨਹੀਂ ਮਾੜੀ ਲੈਂਦੇ ਹੈਗੇ।
ਸੋ ਬਾਕੀ ਉਹ ਦੇਖੋ ਉਧਰ ਬੂਰੀਆਂ ਵੀ ਕੰਮ ਨੇੜੇ ਲਾਦਾ ਬਾਲਟੀ ਜਮਾ ਮਾਜਦੀ ਨੇ।
ਜਿਹਨੇ ਬਈ ਗਾਂ ਦਾ ਕੰਮ ਕਰਿਆ ਹੋਊਗਾ ਨਾ, ਉਹ ਮੈਂ ਵੀ ਨਹੀਂ ਮਾੜੀ ਲੈਂਦਾਗਾ। ਜਿਹੜਾ ਬੰਦਾ ਗਾਂ ਵੀ ਨਹੀਂ ਮਾੜੀ ਲੈਂਦਾ, ਮੈਂ ਵੀ ਨਹੀਂ ਮਾੜੀ ਲੈਂਦਾਗਾ।
ਸੋ ਫਿਰ ਕਰਦੇ ਵਪਾਰ ਗਾਈਆਂ ਦਾ, ਮੱਝਾਂ ਵੀ ਟਾਈਮ ਆਉਂਦੇ ਰਹਿੰਦੀਆਂ ਵਿੱਚ।
ਮੈਂ ਸਾਨੂੰ ਹੀ ਸ਼ੌਂਕ ਹੀ ਹੈ ਬਸ ਪਹਿਲਾਂ ਦੀ, ਕਿਉਂਕਿ ਮੇਰਾ ਡੈਡੀ ਕੰਮ ਕਰਦਾ ਰਿਹਾ ਪਹਿਲਾਂ ਮਈਆਂ ਦਾ।
ਠੀਕ ਹੈ।
ਹਾਂ, ਮਾੜੇ ਮਾਰ ਲੈਣਾ ਜੀ ਬਾਈ, ਧਾਰ ਦਿਖਾ ਦੇ ਮਾੜੇ, ਧਾਰਾਂ ਪੈਂਦੀਆਂ।
ਚੋਣ ਦੇਖੋ ਜਮਾ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣ ਆ ਜਮਾ, ਕੋਈ ਭੂਰ ਸਾਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ ਇਹ।
ਘੜੀ ਦੇ ਤਿੰਨ ਸਾਢੇ ਤਿੰਨ ਮਿੰਟ ਹੀ ਲੱਗਦੇ ਚੋਣ ਨੂੰ।
ਮੋਟੀ ਚਵਾਈ ਦੇ ਜਮਾ, ਹਨਾ?
ਹਾਂ।
ਤੇ ਬਾਕੀ ਸਾਂਭ ਸੁਭਾਅ ਦੀ ਪਤਲੀ ਚਮੜੀ ਦੇ ਵਿੱਚ, ਇਹ ਨਹੀਂ ਗੱਲ ਵੀ ਕੋਈ ਚੰਮ ਚੜਿਆ ਵਾ, ਚਾਰ ਜਗ੍ਹਾ ਕੇ ਧੁੱਪ ਜੀ ਹੋਈ ਪਈ ਹੋਵੇ। ਔਰ ਬੂਰੀ ਵੀ ਦੇਖੋ ਜਮਾ ਡੱਕ ਦੀ ਬਾਲਟੀ ਬੂਰੀ ਨੇ ਵੀ ਜਮਾ। ਕਿੰਨਾ ਦੁੱਧ ਦੱਸਿਆ ਬੂਰੀ ਥੱਲੇ ਵੀਰੇ ਆਪਾਂ?
ਬੂਰੀ ਹਲੇ ਬਈ ਤੇਰਾਂ ਕਿਲੋ ਆਉਣਾ।
ਜਿਹੜਾ ਮਰਜੀ ਦੋ ਟਾਈਮ ਮਿਲ ਕੇ ਲੈ ਜੇ।
ਜਿਹੜਾ ਮਰਜ਼ੀ ਆ ਕੇ ਮਿਲਦੇ ਵੀਰੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਠੀਕ ਹੈ। ਸੋ ਉਹ ਦੇਖੋ ਜਮਾ ਬਾਲਟੀ ਝੱਗ ਨਾਲ ਡੱਕ ਦੀ ਤਾਂ ਤੀਕਰ। ਬਾਕੀ ਸਾਢੇ ਛੇ ਲੀਟਰ ਦੁੱਧ ਮਿਲਣ ਵਾਲਾ ਝੋਟੀ ਥੱਲੇ ਹੈਗਾ ਜਮਾ। ਸਵਾ ਪੰਜ ਹੋ ਗਏ। ਸਵੇਰੇ ਕਿੰਨੇ ਵਜੇ ਚਵਾਈ ਕਰੀ ਸੀ ਆਪਾਂ ਜੀ?
ਸਵੇਰੇ ਪੰਜ ਵਜੇ।
ਦਸ ਮਿੰਟ ਲੇਟ ਹੋ ਗਏ ਨਾ।
ਦਸ ਪੰਦਰਾਂ ਮਿੰਟ ਦਾ ਬਈ ਨਾਰਮਲੀ ਗੱਲ ਹੈਗੀ, ਐਡੀ ਕੋਈ ਖਾਸ ਗੱਲ ਨਹੀਂ ਹੁੰਦੀ ਗੀ। ਦਸ ਮਿੰਟ ਪਹਿਲਾਂ ਹੀ, ਦਸ ਮਿੰਟ ਬਾਅਦ ਹੀ, ਐਡਾ ਉਹ ਨਹੀਂ ਹੁੰਦਾ ਗਾ।
ਤੇ ਦੇਖੋ ਬਾਲਟੀ ਡੱਕਦੀ ਹੈ। ਅੰਦਾਜ਼ਾ ਮੰਨ ਕੇ ਚਲੋ ਹੈਗਾ ਸੱਤ ਲੀਟਰ ਹਨਾ?
ਬਈ ਸੱਤ ਕਿਲੋ ਉੱਤੇ ਦੁੱਧ ਹੋਊਗਾ।
ਜਿਹੜਾ ਮਰਜ਼ੀ ਬੰਦਾ ਮਿਣ ਕੇ ਲੈ ਜੇ।
ਜਿਹੜਾ ਮਰਜ਼ੀ ਮਿਲ ਲੇ, ਗੱਲ ਕਹਿਣ ਦੀ ਨਹੀਂ ਹੈਗੀ ਵੀ ਨਾ ਕੋਈ ਐ ਵੀ ਕੋਈ ਟਾਈਮ ਵਾਲੀ ਜਾਂ ਕੋਈ ਹੋਰ ਗੱਲ ਕੋਈ, ਜਿਹੜਾ ਮਰਜ਼ੀ ਬੰਦਾ ਆ ਕੇ ਉਹ ਚੋਲੇ।
ਠੀਕ ਹੈ, ਕਰੀ। ਠੀਕ ਹੈ,
ਇੱਥੇ ਕਿਹੜਾ ਆਪਾਂ ਕੋਈ ਆਖੜਾਂ ਲਾਈਆਂ ਵੀ ਨਹੀਂ ਆ, ਠੀਕ ਹੈ ਨਾ ਗੱਲ?
ਠੀਕ ਹੈ,
ਜਿਹੜਾ ਮਰਜ਼ੀ ਆ ਕੇ ਚੋਲੇ, ਇੱਕ ਇੱਕ ਟਾਈਮ ਨਹੀਂ ਬਈ, ਚਾਹੇ ਦਸ ਟਾਈਮ ਚੋਲੇ, ਕਹਿਣ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ। ਨੰਬਰ ਐਡਰੈਸ ਬੋਲੀ ਆਪਣਾ
ਮਈਆਂ ਦੇ ਆਪਣੇ ਕੋਲ ਹਰ ਟਾਈਮ ਦੁੱਧ ਤਿਆਰ ਹੀ ਹੁੰਦਾਗਾ। ਪਿੰਡ ਅੱਡਾ ਹੈ ਬਈ, ਜ਼ਿਲ੍ਹਾ ਬਰਨਾਲਾ।
ਨੰਬਰ,
ਫੋਨ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਛੇ, ਵੱਡੇ ਭਰਾ ਨੰਬਰ ਆ ਜੀ।
ਵੀਡੀਓ ਦੇਖ।